ਦੱਸ ਆਇਆ ਜੀ। ਆਪਾਂ ਪਹਿਲਾਂ ਅਹ, ਉਹ ਮੇਰਾ ਛੋਟਾ ਭਰਾ ਹੈ ਕਰਨ, ਪਰ ਮੇਰੀ ਬੜੀ ਸਨਿਮਰ ਬੇਨਤੀ ਹੈ, ਮੈਂ ਉਹਦੇ ਬਾਰੇ ਅਹ, ਦੱਸ ਆਇਆ ਕਿ ਇਦਾਂ ਬਿਲਕੁਲ ਨਹੀਂ ਹੋਣਾ ਚਾਹੀਦਾ ਔਰ ਛੋਟੇ ਜਿਹੜੇ ਨਵੇਂ ਮੁੰਡੇ ਗਾਉਣ ਲੱਗੇ ਆ, ਉਹਨਾਂ ਨੂੰ ਹੌਸਲਾ ਦਿਓ ਇਦਾਂ। ਔਰ ਵੈਸੇ ਦੋ ਤਰੀਕੇ ਨਾਲ ਦੇਖ ਸਕਦੇ ਇਹਨੂੰ। ਬਾਕੀ ਤਾਂ ਸਾਰੇ ਪਿਆਰ ਕਰਦੇ, ਜੇ ਇੱਕ ਬੰਦੇ ਨੇ ਗਲਤੀ ਕਰ ਲਈ, ਉਹ ਕੋਈ ਐਡਾ ਮੁੱਦਾ ਨਹੀਂ, ਕੋਈ ਨਹੀਂ, ਉਹ ਸੋਲਵ ਹੋ ਜਾਊਗਾ। ਔਰ ਮੇਰੀ ਬੇਨਤੀ ਹੈ ਵੀ ਤੁਸੀਂ ਜੇ ਫਿਲਮ ਨਾਲ ਮੁਤਲਕ ਪੁੱਛੋ, ਕਿਉਂਕਿ ਇਹ ਸਾਰਾ ਜਿਹੜਾ ਇੰਤਜ਼ਾਮ ਹੈ ਇਹ ਅ, ਸਾਗਾ ਵਾਲਿਆਂ ਨੇ ਕਰਿਆ, ਉਹ ਅੱਛਾ ਹੈ, ਇਹ ਸਵਾਦ ਵਾਲੀ ਖਬਰ ਹੈ ਜਿਹੜੀ ਤੁਸੀਂ ਲੈ ਰਹੇ ਹੋ। ਆਪਾਂ ਫਿਲਮ ਦੀ ਗੱਲ ਕਰੀਏ।
ਅੱਛਾ।
ਨਹੀਂ।
ਇੱਕ ਮਿੰਟ, ਇੱਕ ਮਿੰਟ।
ਗੱਲਾਂ ਕਰਨ ਆਇਆ ਮੈਂ।
ਪਹਿਲਾਂ ਪਹਿਲਾਂ ਉਹ ਕੁਐਸਚਨ ਲੈ ਲੈਂਦੇ ਆਪਾਂ, ਗਾਣੇ ਹੋ ਜਾਣਗੇ ਡੈਫੀਨਿਟਲੀ।
ਮੈਨੂੰ ਲੱਗਦਾ ਤੁਸੀਂ ਸ਼ਰਾਰਤੀ ਮੂਡ 'ਚ ਆ, ਆਪਾਂ ਵਾਈਂਡ ਅਪ ਕਰ ਲਈਏ।
ਸਰ, ਇੱਥੇ ਸਿਰਫ ਕੋਕ ਮਿਲੂਗੀ ਤੇ ਪੌਪਕੌਰਨ।
ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਤੁਹਾਨੂੰ।
ਹਾਂ, ਕੋਈ ਮੈਨੂੰ ਮੈਨੂੰ ਸਵਾਦ ਦੇਖੋ ਮੇਰੇ ਵੀਰੋ, ਮੈਂ ਅਹ, ਮੈਂ ਮੈਂ ਚੰਗੇ ਬੰਦੇ ਲੱਭਦਾ ਜਿਨ੍ਹਾਂ ਕੋਲ ਅਹ, ਜਿਹੜੇ ਸਟੂਡੀਅਸ ਹੈ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਗੱਲ ਦਾ ਸ਼ੌਂਕ ਹੈ ਔਰ ਜਿਹੜੀ ਚੰਗੀਆਂ ਗੱਲਾਂ ਹੈ। ਮਸਾਲਾ ਖਬਰਾਂ ਤੋਂ ਮੈਂ ਪਰਹੇਜ਼ ਕਰਦਾ। ਪੰਡਤ ਜੀ, ਮੇਰੀ ਬੇਨਤੀ ਹੈ, ਨਾ ਨਾ ਪੁੱਛਿਆ ਕਰੋ, ਕਿਉਂਕਿ ਮੇਰੀ ਲੀਗ ਨਹੀਂ। ਜੇ ਕੋਈ ਤੁਹਾਨੂੰ ਕੋਈ ਸਿਆਸਤਦਾਨ ਦੀ ਗੱਲ ਕਰਨੀ ਹੈ ਤਾਂ ਸਿਆਸੀ ਲੋਕ ਜਿਹੜੇ ਤੁਹਾਡੇ ਚੁਣੇ ਹੋਏ ਹੈ, ਬਾਰਾਂ, ਚੌਦਾਂ, ਤੇਰਾਂ ਜਿੰਨੇ ਵੀ ਹੈ ਨਾ, ਇਹ ਮੈਂਬਰ ਪਾਰਲੀਮੈਂਟ ਦੇਣ ਤਾਂ ਜ਼ਿਆਦਾ ਵਧੀਆ। ਹਰ ਬੰਦਾ ਹਰ ਬਿਆਨ ਦਊਗਾ, ਐਦਾਂ ਨਹੀਂ ਗਰੋਥ ਹੁੰਦੀ ਹੁੰਦੀ। ਆਪਾਂ ਇੱਕ ਅੱਛੀ ਸਿਵਲ ਸੁਸਾਇਟੀ ਬਣਾਈਏ ਔਰ ਤੁਸੀਂ ਤਾਂ ਪੱਤਰਕਾਰ ਹੋ, ਤੁਸੀਂ ਤਾਂ ਜ਼ਿਆਦਾ ਜਾਗਰੂਕ ਹੋ। ਆਪਾਂ ਇਹ ਇਹ ਕੋਸ਼ਿਸ਼ ਕਰੀਏ ਕਿ ਜਿਸ ਅ, ਬੰਦੇ, ਜਿਸ ਖਿੱਤੇ ਦੀ ਖਬਰ ਹੈ, ਉਸ ਬੰਦੇ ਨਾਲ ਅ, ਉਹ ਗੱਲ ਕਰੀਏ। ਉਹ ਕਰਨ ਸਾਡਾ ਛੋਟਾ ਭਰਾ ਹੈ, ਮੈਂ ਪਹਿਲਾਂ ਵੀ ਕਹਿ ਕੇ ਆਇਆ, ਬੜਾ ਪਿਆਰਾ ਮੁੰਡਾ ਔਰ ਬੜਾ ਅੱਛਾ ਕੰਮ ਕਰ ਰਿਹਾ ਹੈ। ਔਰ ਇੱਕ ਬੰਦੇ ਨੇ ਜੇ ਇਸ ਤਰ੍ਹਾਂ ਦੀ ਬੇਵਕੂਫੀ ਕਰੀ, ਉਹਦੇ ਨਾਲ ਆਪਾਂ ਅ, ਸਾਰਿਆਂ ਨੂੰ ਨਹੀਂ ਕਹਿ ਸਕਦੇ। ਕੋਈ ਨਹੀਂ, ਇਦਾਂ ਦੇ ਹੁੰਦੇ ਆ, ਮੇਲੇ 'ਚ ਅਮਰੂਦ ਹੋਇਆ ਕਰਦੇ ਆ। ਔਖੀ ਲੈ ਮੈਨੂੰ ਸਮਝ ਲਓ, ਬਸ ਕਾਪੀ ਕਰ ਲਿਆ।
ਪਰ ਪਰ ਇਹ ਵੀ ਇਹ ਵੀ ਇੱਕ ਸੱਚਾਈ ਹੈ, ਤੁਹਾਡੇ ਕਾਲਜ ਦੇ ਦੌ- ਅ, ਦੌਰ ਦੇ ਵਿੱਚ ਤੁਸੀਂ ਗਰਮ ਮਜ਼ਾਜੀ ਵੀ ਬਹੁਤ ਦਿਖਾਈ ਹੈ। ਇਹ ਵੀ ਇੱਕ ਸੱਚਾਈ ਹੈ, ਕਿਉਂਕਿ ਤੁਸੀਂ ਯਾਰੀਆਂ ਦਾ ਜ਼ਿਕਰ ਕਰਦੇ ਹੋ, ਇੱਥੇ ਸ਼ਾਇਦ ਬਹੁਤ ਘੱਟ ਲੋਕ ਜਾਣਦੇ ਹੋਣਗੇ, ਖੰਟ ਮਾਨਪੁਰ ਦੇ ਤਿੰਨ, ਬੱਬੂ, ਬੰਟੀ ਤੇ ਬਬਲਾ, ਇਹ ਤਿੰਨੇ ਯਾਰ ਪੱਕੇ ਨੇ ਔਰ ਯਾਰੀ ਹੁਣ ਤੱਕ ਤੁਸੀਂ ਨਿਭਾਉਂਦੇ ਰਹੇ ਹੋ।
ਸਾਡਾ ਇੱਕ ਸਾਡੇ ਪੰਜ ਦੋਸਤ ਸੀ। ਇੱਕ ਸਾਡਾ ਦੋਸਤ ਪੁਲਿਸ ਸੀ ਦੀ ਕੁਲਦੀਪ, ਉਹ ਉਹਨਾਂ ਦੀ ਡੈਥ ਹੋ ਗਈ ਸੀ ਬਹੁਤ ਪਹਿਲਾਂ, ਬਿਮਾਰ ਬਹੁਤ ਸੀ।
ਜੀ
ਇੱਕ ਸਾਡਾ ਪੰਜਵਾਂ ਜਿਗਰੀ ਯਾਰ ਸੀ ਲਾਲੀ, ਜਿਹੜਾ ਸੰਘਰਸ਼ 'ਚ ਸ਼ਹੀਦ ਹੋ ਗਿਆ ਸੀ।
ਜੀ, ਸੰਘਰਸ਼ ਦੇ ਵਿੱਚ।
ਸੋ ਅਹ, ਦੋਸਤੀਆਂ ਤਾਂ ਬਹੁਤ ਜ਼ਰੂਰੀ ਹੈ ਤੁਹਾਡੀ ਗਰੋਥ ਲਈ, ਤੁਹਾਡੀ ਨਿੱਜੀ ਜ਼ਿੰਦਗੀ ਲਈ, ਔਰ ਉਦਾਸੀ ਦੇ ਪਲਾਂ 'ਚ ਦੋਸਤ ਹੀ ਕੰਮ ਆਉਂਦਾ ਹੈ। ਸੋ ਮੈਨੂੰ ਲੱਗਦਾ ਹੈ ਅੱਛੇ ਦੋਸਤ ਹੋਣੇ ਬਹੁਤ ਜ਼ਰੂਰੀ ਹੈ। ਗਰਮ ਮਜਾਜੀ ਅਹ, ਠੀਕ ਹੈ, ਉਦੋਂ ਅਹ, ਵਕਤ ਇਦਾਂ ਦੇ ਸੀ ਜਦੋਂ ਬੰਦਾ ਨਾ, ਮੈਂ ਛੋਟੇ ਭਾਈ ਦੱਸਦਾ ਕਿ ਆ ਜਿਹੜੀਆਂ ਨੈਟ ਤੇ ਗੱਪਾਂ ਨੇ ਨਾ ਵੀ ਚੱਕ ਦੋ ਧਰ ਦੋ, ਅਸਲ 'ਚ ਸਾਡੀ ਜ਼ਿੰਦਗੀ ਉੱਥੋਂ ਹੀ ਨਿਕਲੀ ਹੈ, ਚੱਕ ਲੋ ਧਰ ਲੋ ਚੋ।
ਔਰ ਜਦ ਬੰਦਾ ਜੇਲ੍ਹ 'ਚ ਬੈਠਾ ਹੁੰਦਾ ਨਾ ਬੜੈਲ ਬੜੂਲ ਕਿਤੇ, ਜਦੋਂ ਘਰ ਦੇ ਖਬਰ ਨੂੰ ਨਹੀਂ ਆਉਂਦੇ, ਉਦੋਂ ਫਿਰ ਬੰਦਾ ਸੋਚਦਾ ਵੀ ਮੈਂ ਪੰਜ ਵਜੇ ਕੀ ਕਰਦਾ ਸੀ, ਚਾਰ ਵਜੇ ਕੀ ਕਰਦਾ ਸੀ। ਇੱਕ ਮਿੰਟ ਇੱਕ ਸਾਲ ਵਰਗਾ ਹੁੰਦਾ। ਔਰ ਜਦੋਂ ਜੱਜ ਸਾਹਿਬ ਦੇ ਮੂਹਰੇ ਖੜਾ ਹੁੰਦਾ ਨਾ ਬੰਦਾ, ਉੱਥੇ ਜਿਹੜੀ ਉਹਨਾਂ ਦੀ ਸ਼ੈਲੀ ਤੇ ਬੋਲਣ ਦਾ ਲਹਿਜਾ ਹੁੰਦਾ, ਉਦੋਂ ਬੰਦੇ ਨੂੰ ਲੱਗਦਾ ਕਿ ਜਦੋਂ ਆਪਾਂ ਲੜਦੇ ਹਾਂ ਉਦੋਂ ਆਪਾਂ ਈਗੋ ਲਈ ਲੜਦੇ ਹਾਂ ਕਿ ਮੈਂ ਤੇਰੇ ਤੋਂ ਘੈਂਟ ਹੈ। ਪਰ ਜਦੋਂ ਉੱਥੇ ਕਚਹਿਰੀ 'ਚ ਖੜਾ ਹੁੰਦਾ ਬੰਦਾ, ਫਿਰ ਘੈਂਟ ਉਹ ਬਣ ਜਾਂਦਾ ਜਿਹੜਾ ਫੈਸਲਾ ਕਰਦਾ। ਫਿਰ ਇਹ ਜਿਹੀ ਗਰਦਨ ਦਾ ਕੀ ਫਾਇਦਾ? ਜਾਂ ਤਾਂ ਫਿਰ ਤੁਸੀਂ ਸਦਾਮ ਹੁਸੈਨ ਹੋ ਜਾਓ, ਹੈ ਨਾ? ਔਰ ਜਿਸ ਸਿਸਟਮ 'ਚ ਅਸੀਂ ਪਏ ਹਾਂ, ਉੱਥੇ ਕਿਸ ਤਰ੍ਹਾਂ ਦੀ ਜ਼ਿੰਦਗੀ ਆਪਾਂ ਸਮਾਜਿਕ ਤੌਰ ਤੇ ਜੁੜਿਆ। ਔਰ ਆ ਗਈ ਹਲੀਮੀ ਤਾਂ ਤੁਸੀਂ ਦੁਆ ਕਰੋ ਇਹ ਸਦਾ ਹੀ ਰਹੇ।
ਤੁਸੀਂ ਇੰਟਰਵਿਊ ਦੇ ਸ਼ੁਰੂਆਤ ਦੇ ਵਿੱਚ ਇੱਕ ਗੱਲ ਕੀ ਕਿ ਲੋਕ ਗਾਥਾਵਾਂ ਜਿਹੜੀਆਂ ਉਹਨਾਂ ਨੂੰ ਫਿਲਮਾਇਆ ਜਾਣਾ ਚਾਹੀਦਾ, ਜਿਵੇਂ ਸੁੱਚਾ ਸੂਰਮਾ ਜਾਂ ਹੋਰ ਪੰਜਾਬ ਦਾ ਲਿਟਰੇਚਰ ਜਿਹੜਾ, ਪਰ ਬਹੁਤ ਘੱਟ ਪੰਜਾਬ ਦੇ ਕਲਾਕਾਰ ਨੇ ਜਿਹੜੇ ਉਹਦੇ ਉੱਪਰ ਕੰਮ ਕਰਦੇ ਨੇ। ਤੁਸੀਂ ਸੁੱਚਾ ਸੂਰਮਾ ਤੋਂ ਬਾਅਦ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਅਜਿਹਾ ਪ੍ਰੋਜੈਕਟ ਹੋਰ ਹੈ ਜਿਹੜਾ ਪੰਜਾਬੀ ਸਰੋਤਿਆਂ ਦੀ ਝੋਲੀ ਪਾਓਗੇ?
ਸਰ, ਪਹਿਲੀ ਗੱਲ ਤਾਂ ਮੈਂ ਕਲਾਕਾਰ ਹੈ ਨਹੀਂ, ਨਾ ਮੈਂ ਬਣਨਾ ਚਾਹੁੰਦਾ, ਨਾ ਕਦੇ ਵੀ ਕੋਈ ਵੀ ਖਬਰ ਲਾਉਣ ਲੱਗੇ ਮੇਰੇ ਨਾਂ ਨਾਲ ਸਟਾਰ ਲਾਉਣਾ। ਅਸੀਂ ਪਹਿਲਾਂ ਵੀ ਕਿਸਾਨ ਸੀ, ਅੱਜ ਵੀ ਕਿਸਾਨ ਹਾਂ, ਇੱਕੋ ਸਾਡਾ ਰਾਹ ਹੈ। ਬਹੁਤ ਲੋਕ ਬਹੁਤ ਵਾਰ ਬਹੁਤ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਔਰ ਬਹੁਤ ਤਰ੍ਹਾਂ ਦੀ ਪਰਸੈਪਸ਼ਨ ਕ੍ਰੀਏਟ ਕਰਕੇ ਤੁਹਾਡੇ ਕਿਰਦਾਰ ਨੂੰ ਵਿਗਾੜਦੇ ਆ, ਪਰ ਮੇਰੀ ਜ਼ਿੰਦਗੀ ਦਾ ਇੱਕੋ ਰਸਤਾ ਹੈ। ਮੈਂ ਹਰ ਗਰੀਬ ਦੇ ਨਾਲ ਯਾਰ ਉਹਦੀ ਹਾਹ 'ਚ ਉਹਦੇ ਲਈ ਨਾਅਰਾ ਮਾਰਦਾ ਔਰ ਜਿੰਨੀ ਮੇਰੀ ਜ਼ਿੰਦਗੀ ਦੀ ਕਮਾਈ ਹੈ ਉਹ ਮੈਂ ਬਹੁਤੀ ਇਸੇ ਕੰਮ ਲਾਉਣਾ ਸੇਵਾ 'ਚ, ਔਰ ਪਰਮਾਤਮਾ ਕਰੇ ਹੋਰ ਵੱਧ ਦੇਵੇ ਤੇ ਅਸੀਂ ਹੋਰ ਵੱਧ ਲਾਈਏ।
ਬਹੁਤ ਬਹੁਤ ਧੰਨਵਾਦ ਤੁਹਾਡਾ।